ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਤਕੜਾ ਯੋਧਾ ਸੂਰਮਾ ਹਜੇ ਤੱਕ ਦੁਨੀਆ ਦੇ ਵਿੱਚ ਕੋਈ ਨਹੀਂ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੈਦਲ ਪੂਰੀ ਦੁਨੀਆ ਦਾ ਚੱਕਰ ਲਗਾਇਆ। ਗੁਰੂ ਨਾਨਕ ਪਾਤਸ਼ਾਹ ਜੀ ਬਾਹਰਲੇ ਸੋਲਾਂ ਮੁਲਕਾਂ ਦੇ ਵਿੱਚ ਗਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੈਦਲ ਹੀ ਅਠਾਨਵੇਂ ਹਜ਼ਾਰ ਕੋਹ ਵਾਟ ਕੱਢੀ। ਇੱਕ ਕੋਹ ਤਕਰੀਬਨ ਪੌਣੇ ਚਾਰ ਕਿਲੋਮੀਟਰ ਦਾ ਹੁੰਦਾ ਹੈ। ਜੇ ਮੋਟਾ-ਮੋਟਾ ਹਿਸਾਬ ਲਗਾਈਏ ਤਾਂ ਤਕਰੀਬਨ ਪੌਣੇ ਚਾਰ ਲੱਖ ਕਿਲੋਮੀਟਰ ਦੇ ਕਰੀਬ ਸਫ਼ਰ ਬਣ ਜਾਂਦਾ ਹੈ। ਗੁਰੂ ਜੀ ਪੂਰੇ ਸਫ਼ਰ ਵਿੱਚ ਕਿਸੇ ਹਾਥੀ, ਘੋੜੇ, ਬੈਲ ਗੱਡੇ ਦੇ ਉੱਪਰ ਨਹੀਂ ਬੈਠੇ। ਨਾ ਹੀ ਕਦੇ ਗੁਰੂ ਜੀ ਕੋਈ ਖਾਣ ਪੀਣ ਦਾ ਸਮਾਨ ਆਪਣੇ ਨਾਲ ਲੈ ਕੇ ਤੁਰੇ। ਨਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਬਾਲਾ ਤੇ ਭਾਈ ਮਰਦਾਨਾ ਨੂੰ ਇਹ ਕਿਹਾ ਕਿ ਖਾਣ ਪੀਣ ਦਾ ਸਮਾਨ ਆਪਣੇ ਨਾਲ ਬੰਨ੍ਹ ਕੇ ਲੈ ਚੱਲੋ। ਨਾ ਹੀ ਕੋਈ ਸਰਦੀਆਂ ਤੇ ਗਰਮੀਆਂ ਦੇ ਕੱਪੜਿਆਂ ਦੀ ਪੰਡ ਬੰਨ੍ਹ ਕੇ ਗੁਰੂ ਜੀ ਨਾਲ ਲੈ ਕੇ ਤੁਰੇ। ਇਤਿਹਾਸ ਦੇ ਵਿੱਚ ਇਹ ਕਿਤੇ ਨਹੀਂ ਆਉਂਦਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਬਾਲੇ ਤੇ ਭਾਈ ਮਰਦਾਨੇ ਨੂੰ ਇਹ ਕਿਹਾ ਹੋਵੇ ਕਿ ਅਸੀਂ ਇੱਥੇ ਬੈਠੇ ਹਾਂ, ਤੁਸੀਂ ਜਾ ਕੇ ਪਿੰਡ ਦੇ ਵਿੱਚੋਂ ਪ੍ਰਸ਼ਾਦਾ ਮੰਗ ਲਿਆਵੋ। ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਨਾ ਹੀ ਕੋਈ ਦੁਨੀਆ ਦਾ ਨਕਸ਼ਾ ਸੀ ਤੇ ਨਾ ਹੀ ਕਿਸੇ ਦੇ ਘਰ ਦਾ ਕੋਈ ਐਡਰੈਸ ਸੀ। ਕਈ ਮੁਲਕਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਸਮੁੰਦਰ ਪਾਰ ਕਰਕੇ ਗਏ। ਸਾਰੇ ਮੁਲਕਾਂ ਦੀ ਅਲੱਗ-ਅਲੱਗ ਭਾਸ਼ਾ ਹੋਣ ਦੇ ਬਾਵਜੂਦ ਗੁਰੂ ਨਾਨਕ ਪਾਤਸ਼ਾਹ ਜੀ ਬਿਨਾਂ ਕਿਸੇ ਭਾਸ਼ਾ ਨੂੰ ਸਿੱਖੇ ਤੋਂ ਅਲੱਗ-ਅਲੱਗ ਮੁਲਕਾਂ ਦੇ ਵਿੱਚ ਅਲੱਗ-ਅਲੱਗ ਭਾਸ਼ਾ ਦੇ ਵਿੱਚ ਲੋਕਾਂ ਦੇ ਨਾਲ ਬਚਨ ਬਿਲਾਸ ਕੀਤੇ ਤੇ ਉਹਨਾਂ ਨੂੰ ਸਿੱਧੇ ਰਸਤੇ ਤੇ ਤੋਰਿਆ। ਵੱਡੇ ਵੱਡੇ ਰਾਖਸ਼ਾਂ ਸਿੱਧਾਂ ਹੰਕਾਰੀਆਂ ਦਾ ਹੰਕਾਰ ਤੋੜਿਆ। ਪਸ਼ੂ ਪੰਛੀ ਪੱਥਰਾਂ ਦਾ ਉਧਾਰ ਕੀਤਾ। ਜਦੋਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਕਿਸੇ ਨੂੰ ਤਾਰਨ ਜਾਂਦੇ ਸਨ ਤਾਂ ਉੱਥੇ ਉਹ ਸਭ ਤੋਂ ਵੱਡੇ ਮੁਖੀ ਦੇ ਨਾਲ ਹੀ ਕੋਈ ਨਾ ਕੋਈ ਕੌਤਕ ਕਰਦੇ ਸਨ, ਕਿਉਂਕਿ ਗੁਰੂ ਜੀ ਨੂੰ ਪਤਾ ਹੁੰਦਾ ਸੀ ਕਿ ਜੇ ਇਹਨਾਂ ਦਾ ਮੁਖੀ ਸਿੱਧੇ ਰਸਤੇ ਤੇ ਆ ਗਿਆ ਤਾਂ ਬਾਕੀ ਤਾਂ ਆਪਣੇ ਆਪ ਹੀ ਸਿੱਧੇ ਰਸਤੇ ਤੇ ਆ ਜਾਣਗੇ। ਇੱਕ ਵਾਰ ਮਰਦਾਨੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਮੈਂ ਮੁਸਲਮਾਨ ਹਾਂ, ਪਰ ਮੈਂ ਕਦੇ ਮੱਕੇ ਦੇ ਦਰਸ਼ਨ ਨਹੀਂ ਕੀਤੇ, ਮੈਨੂੰ ਮੱਕੇ ਦੇ ਦਰਸ਼ਨ ਕਰਵਾ ਕੇ ਲਿਆਓ।
ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆਂ, ਮੱਕੇ ਚਲੇ ਤਾਂ ਚੱਲਦੇ ਹਾਂ, ਪਰ ਉੱਥੇ ਰੌਲਾ ਬਹੁਤ ਪਵੇਗਾ। ਉੱਥੇ ਦੇ ਮੁਸਲਮਾਨਾਂ ਹਾਜੀਆਂ ਨੇ ਸਾਡੀ ਪਛਾਣ ਨਹੀਂ ਕਰਨੀ। ਉੱਥੇ ਕੋਈ ਖੇਲ ਕਰਨਾ ਪਵੇਗਾ। ਤੈਨੂੰ ਉੱਥੇ ਸ਼ਾਂਤੀ ਦੇ ਨਾਲ ਸਾਰਾ ਕੁਝ ਸਹਿਣਾ ਪਵੇਗਾ। ਤੂੰ ਉੱਥੇ ਕੁਝ ਵੀ ਬੋਲਣਾ ਨਹੀਂ। ਮਰਦਾਨੇ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਕਿਸੇ ਨੂੰ ਤਾਰਨਾ ਹੁੰਦਾ ਸੀ ਤਾਂ ਉਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਦਾ ਅੰਦਰੋਂ ਉਸੇ ਤਰ੍ਹਾਂ ਦਾ ਫੁਰਨਾ ਬਣਾ ਦਿੰਦੇ ਸਨ। ਫੇਰ ਮਰਦਾਨਾ ਗੁਰੂ ਜੀ ਨੂੰ ਉਸੇ ਤਰ੍ਹਾਂ ਦੀ ਬੇਨਤੀ ਕਰਨ ਲੱਗ ਜਾਂਦਾ ਸੀ। ਪਰ ਇਹ ਸਾਰਾ ਖੇਲ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੀ ਹੁੰਦਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਮੱਕੇ ਤੋਂ ਬਹੁਤ ਦੂਰ ਸਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ, ਅੱਖਾਂ ਬੰਦ ਕਰਕੇ ਰਬਾਬ ਵਜਾ ਤੇ ਕੀਰਤਨ ਕਰ। ਮਰਦਾਨਾ ਅੱਖਾਂ ਬੰਦ ਕਰਕੇ ਰਬਾਬ ਦੇ ਨਾਲ ਕੀਰਤਨ ਕਰਨ ਲੱਗ ਪਿਆ। ਕੁਝ ਸਮੇਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ, ਅੱਖਾਂ ਖੋਲ। ਜਦੋਂ ਮਰਦਾਨੇ ਨੇ ਅੱਖਾਂ ਖੋਲੀਆਂ ਤਾਂ ਮਰਦਾਨੇ ਨੇ ਪੁੱਛਿਆ ਕਿ ਗੁਰੂ ਜੀ, ਆਪਾਂ ਕਿੱਥੇ ਆ ਗਏ? ਗੁਰੂ ਜੀ ਨੇ ਫਰਮਾਇਆ ਕਿ ਮਰਦਾਨਿਆਂ, ਆਪਾਂ ਪਵਨ ਸਵਾਰ ਹੋ ਕੇ ਮੱਕੇ ਦੇ ਕੋਲ ਪਹੁੰਚ ਗਏ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ ਕਿ ਅਸੀਂ ਇੱਥੇ ਇੱਕ ਖੇਲ ਕਰਾਂਗੇ, ਪਰ ਤੂੰ ਕੁਝ ਬੋਲੀ ਨਾ, ਤੂੰ ਚੁੱਪਚਾਪ ਸਾਰਾ ਕੁਝ ਦੇਖਦਾ ਰਹੀਂ। ਗੁਰੂ ਨਾਨਕ ਪਾਤਸ਼ਾਹ ਜੀ ਮੱਕੇ ਦੇ ਕੋਲ ਜਾ ਕੇ ਮੱਕੇ ਵੱਲ ਨੂੰ ਚਰਨ ਕਰਕੇ ਲੇਟ ਗਏ। ਥੋੜੀ ਦੇਰ ਬਾਅਦ ਉੱਥੋਂ ਲੰਘਦੇ ਹੋਏ ਮੁਸਲਮਾਨਾਂ ਨੇ ਦੇਖਿਆ ਕਿ ਇੱਕ ਬੰਦਾ ਮੱਕੇ ਵੱਲ ਨੂੰ ਪੈਰ ਕਰਕੇ ਲੇਟਿਆ ਹੋਇਆ ਹੈ। ਉਹਨਾਂ ਮੁਸਲਮਾਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਕੇ ਕਿਹਾ ਕਿ ਉਹ ਕਾਫਿਰ, ਤੈਨੂੰ ਪਤਾ ਨਹੀਂ ਹੈ ਕਿ ਇੱਧਰ ਮੱਕਾ ਹੈ, ਤੂੰ ਮੱਕੇ ਵੱਲ ਪੈਰ ਕਰਕੇ ਪਿਆ ਹੈ, ਇੱਧਰ ਖੁਦਾ ਦਾ ਘਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਅਸੀਂ ਬਹੁਤ ਦੂਰੋਂ ਆਏ ਹਾਂ, ਅਸੀਂ ਬਹੁਤ ਥੱਕੇ ਹੋਏ ਹਾਂ, ਸਾਡੇ ਤੋਂ ਹਿੱਲਿਆ ਨਹੀਂ ਜਾਂਦਾ। ਗੁਰੂ ਜੀ ਨੇ ਫਰਮਾਇਆ ਕਿ ਅੱਲਾ ਖੁਦਾ ਕੱਲਾ ਮੱਕੇ ਵਿੱਚ ਹੀ ਨਹੀਂ ਹੈ, ਉਹ ਤਾਂ ਹਰ ਪਾਸੇ ਹੈ। ਇਸ ਤਰ੍ਹਾਂ ਬਚਨ ਬਿਲਾਸ ਹੁੰਦੇ ਹੋਏ ਉੱਥੇ ਰੌਲਾ ਪੈ ਗਿਆ ਤੇ ਬਹੁਤ ਮੁਸਲਮਾਨਾਂ ਦਾ ਇਕੱਠ ਹੋ ਗਿਆ।
ਮੁਸਲਮਾਨਾਂ ਨੇ ਮੱਕੇ ਦੇ ਅੰਦਰ ਜਾ ਕੇ ਜੀਵਨ ਹਾਜੀ ਨੂੰ ਦੱਸਿਆ ਕਿ ਇੱਕ ਕਾਫਰ ਮੱਕੇ ਵੱਲ ਪੈਰ ਕਰਕੇ ਪਿਆ ਹੈ। ਇਹ ਸੁਣ ਕੇ ਜੀਵਨ ਹਾਜੀ ਨੂੰ ਬੜਾ ਕ੍ਰੋਧ ਆਇਆ। ਜੀਵਨ ਹਾਜੀ ਬੜੇ ਕ੍ਰੋਧ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਇਆ ਤੇ ਕਹਿਣ ਲੱਗਿਆ ਕਿ ਤੈਨੂੰ ਦਿਸਦਾ ਨਹੀਂ, ਤੂੰ ਮੱਕੇ ਵੱਲ ਪੈਰ ਕਰਕੇ ਪਿਆ ਹੈ, ਇਹ ਖੁਦਾ ਦਾ ਘਰ ਹੈ। ਗੁਰੂ ਜੀ ਨੇ ਜੀਵਨ ਹਾਜੀ ਨੂੰ ਕਿਹਾ ਕਿ ਅਸੀਂ ਬੜੀ ਦੂਰੋਂ ਆਏ ਹਾਂ, ਅਸੀਂ ਬਹੁਤ ਥੱਕੇ ਹੋਏ ਹਾਂ, ਸਾਡੇ ਤੋਂ ਹਿੱਲਿਆ ਨਹੀਂ ਜਾਂਦਾ। ਗੁਰੂ ਜੀ ਨੇ ਬਚਨ ਕੀਤਾ ਕਿ ਜਿੱਧਰ ਅੱਲਾ ਦਾ ਘਰ ਨਹੀਂ ਹੈ, ਸਾਡੀਆਂ ਲੱਤਾਂ ਪਕੜ ਕੇ ਉੱਧਰ ਨੂੰ ਕਰ ਦੇ। ਜੀਵਨ ਹਾਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੱਤਾਂ ਤੋਂ ਪਕੜ ਕੇ ਦੂਸਰੇ ਪਾਸੇ ਨੂੰ ਘੁਮਾ ਦਿੱਤਾ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੱਤਾਂ ਤੋਂ ਪਕੜ ਕੇ ਦੂਸਰੇ ਪਾਸੇ ਨੂੰ ਘੁਮਾਇਆ ਤਾਂ ਨਾਲ ਹੀ ਮੱਕਾ ਵੀ ਉਧਰ ਨੂੰ ਹੀ ਘੁੰਮ ਗਿਆ, ਜਿੱਧਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਘੁਮਾਏ ਸਨ। ਜੀਵਨ ਹਾਜੀ ਨੇ ਦੇਖਿਆ ਕਿ ਗੁਰੂ ਜੀ ਦੇ ਚਰਨ ਹਜੇ ਵੀ ਮੱਕੇ ਵੱਲ ਹੀ ਹਨ। ਉਸ ਨੂੰ ਲੱਗਿਆ ਕਿ ਗੁਰੂ ਜੀ ਨੂੰ ਘੁਮਾ ਕੇ ਉੱਥੇ ਹੀ ਕਰ ਦਿੱਤਾ ਹੈ ਜਿੱਧਰ ਮੱਕਾ ਹੈ। ਜੀਵਨ ਹਾਜੀ ਨੇ ਫੇਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੱਤਾਂ ਤੋਂ ਪਕੜ ਕੇ ਘੁਮਾਇਆ। ਜਦੋਂ ਗੁਰੂ ਜੀ ਦੇ ਚਰਨ ਫੇਰ ਘੁਮਾਏ ਤਾਂ ਨਾਲ ਹੀ ਮੱਕਾ ਵੀ ਘੁੰਮ ਗਿਆ। ਜੀਵਨ ਹਾਜੀ ਨੂੰ ਵਿਸ਼ਵਾਸ ਨਾ ਹੋਇਆ। ਜੀਵਨ ਹਾਜੀ ਨੇ ਆਪਣੀਆਂ ਅੱਖਾਂ ਮਲ ਕੇ ਚੰਗੀ ਤਰ੍ਹਾਂ ਦੇਖਿਆ ਤਾਂ ਉਸ ਨੂੰ ਮੱਕਾ ਉੱਧਰ ਹੀ ਨਜ਼ਰ ਆਇਆ ਜਿੱਧਰ ਗੁਰੂ ਜੀ ਦੇ ਚਰਨ ਸਨ। ਤੀਸਰੀ ਵਾਰ ਜੀਵਨ ਹਾਜੀ ਨੇ ਫੇਰ ਗੁਰੂ ਜੀ ਨੂੰ ਲੱਤਾਂ ਤੋਂ ਪਕੜ ਕੇ ਘੁਮਾਇਆ, ਪਰ ਫੇਰ ਉਸੇ ਤਰ੍ਹਾਂ ਹੋਇਆ। ਮੱਕਾ ਗੁਰੂ ਜੀ ਦੇ ਚਰਨਾਂ ਨਾਲ ਹੀ ਘੁੰਮ ਗਿਆ। ਇਹ ਕੌਤਕ ਦੇਖ ਕੇ ਜੀਵਨ ਹਾਜੀ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਕੌਣ ਹਨ। ਉਸਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਉੱਪਰ ਆਪਣਾ ਸਿਰ ਰੱਖ ਦਿੱਤਾ ਤੇ ਕਿਹਾ ਕਿ ਹੇ ਅੱਲਾ, ਤੂੰ ਆਉਂਦੇ ਸਾਰ ਹੀ ਸਾਨੂੰ ਦੱਸ ਦੇਣਾ ਸੀ ਕਿ ਮੈਂ ਅੱਲਾ ਹਾਂ, ਇੰਨਾ ਕੁਝ ਕਰਨ ਦੀ ਕੀ ਲੋੜ ਸੀ। ਸਾਰੇ ਮੁਸਲਮਾਨਾਂ ਮੁਰੀਦਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਤੇ ਕਿਹਾ ਕਿ ਸਾਡਾ ਅੱਲਾ ਖੁਦਾ ਆ ਗਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜੀਵਨ ਹਾਜੀ ਨੂੰ ਕਿਹਾ ਕਿ ਜਿਹੜਾ ਆ ਕੇ ਇਹ ਕਹੇ ਕਿ ਮੈਂ ਅੱਲਾ ਖੁਦਾ ਹਾਂ, ਉਹ ਕਦੇ ਅੱਲਾ ਖੁਦਾ ਨਹੀਂ ਹੁੰਦਾ। ਜੀਵਨ ਹਾਜੀ ਤੇ ਮੁਰੀਦ ਗੁਰੂ ਨਾਨਕ ਪਾਤਸ਼ਾਹ ਜੀ ਤੇ ਮਰਦਾਨੇ ਨੂੰ ਬੜੇ ਆਦਰ ਸਤਿਕਾਰ ਦੇ ਨਾਲ ਮੱਕੇ ਦੇ ਅੰਦਰ ਲੈ ਕੇ ਗਏ। ਗੁਰੂ ਜੀ ਦਾ ਮੰਜੇ ਉੱਪਰ ਆਸਣ ਲਗਾਇਆ। ਗੁਰੂ ਜੀ ਆਸਣ ਉੱਪਰ ਬੈਠ ਗਏ। ਮਰਦਾਨਾ ਇਹ ਸਾਰਾ ਕੁਝ ਦੇਖ ਕੇ ਬੜਾ ਖੁਸ਼ ਹੋਇਆ। ਜੀਵਨ ਹਾਜੀ ਨੇ ਗੁਰੂ ਜੀ ਨੂੰ ਪੁੱਛਿਆ ਕਿ ਹੇ ਅੱਲਾ ਖੁਦਾ, ਤੂੰ ਪਹਿਲਾਂ ਵੀ ਕਦੇ ਆਇਆ ਹੈ? ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਮੈਂ ਤਾਂ ਕਦੇ ਗਿਆ ਹੀ ਨਹੀਂ, ਆਉਂਦਾ ਤਾਂ ਉਹ ਹੈ ਜਿਹੜਾ ਕਦੇ ਗਿਆ ਹੋਵੇ। ਮੈਂ ਰਾਮ ਦੇ ਰੂਪ ਵਿੱਚ ਵੀ ਆਇਆ ਸੀ ਤੇ ਕ੍ਰਿਸ਼ਨ ਦੇ ਰੂਪ ਵਿੱਚ ਵੀ ਆਇਆ ਸੀ, ਮੈਂ ਨਰ ਸਿੰਘ ਦੇ ਰੂਪ ਵਿੱਚ ਵੀ ਆਇਆ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇਈ ਅਵਤਾਰਾਂ ਦੇ ਨਾਮ ਲਏ। ਜੀਵਨ ਹਾਜੀ ਨੇ ਪੁੱਛਿਆ ਕਿ ਅੱਗੇ ਨੂੰ ਵੀ ਅਵਤਾਰ ਧਾਰ ਕੇ ਫੇਰ ਵੀ ਆਉਂਗੇ? ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਹੁਣ ਅਸੀਂ ਗੁਰੂਆਂ ਦੇ ਦਸ ਜਾਮੇ ਪਹਿਨਾਂਗੇ। ਜੀਵਨ ਹਾਜੀ ਨੇ ਕਿਹਾ ਕਿ ਮੇਰਾ ਤੁਹਾਡੇ ਨਾਲ ਫੇਰ ਮੇਲ ਹੋਵੇਗਾ? ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਤੇਰਾ ਮੇਲ ਸਾਡੇ ਨਾਲ ਦਸਵੇਂ ਜਾਮੇ ਵਿੱਚ ਪਟਨੇ ਦੀ ਧਰਤੀ ਤੇ ਹੋਵੇਗਾ। ਜੀਵਨ ਹਾਜੀ ਨੇ ਕਿਹਾ ਕਿ ਗੁਰੂ ਜੀ, ਉਦੋਂ ਤੱਕ ਤਾਂ ਮੈਂ ਮਰ ਜਾਵਾਂਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਤੂੰ ਮਰ ਮਰ ਕੇ ਜਨਮ ਲਵੇਂਗਾ, ਦਸਵੇਂ ਜਾਮੇ ਵਿੱਚ ਤੇਰਾ ਨਾਮ ਭੀਖਣ ਸ਼ਾਹ ਫਕੀਰ ਹੋਵੇਗਾ। ਤੇਰੀ ਉਮਰ ਤਕਰੀਬਨ ਉਸ ਸਮੇਂ ਨੱਬੇ ਸਾਲ ਦੀ ਹੋਵੇਗੀ ਤੇ ਤੇਰਾ ਸੌ ਮੁਰੀਦ ਹੋਵੇਗਾ। ਉਸ ਸਮੇਂ ਅਸੀਂ ਪਟਨੇ ਦੀ ਧਰਤੀ ਤੇ ਅਵਤਾਰ ਧਾਰਾਂਗੇ। ਜੀਵਨ ਹਾਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਬੰਦੇ ਨੂੰ ਅੱਲਾ ਦੀ ਛੇਤੀ ਪਛਾਣ ਨਹੀਂ ਆਉਂਦੀ। ਦੇਖਣ ਨੂੰ ਅੱਲਾ ਵੀ ਆਮ ਬੰਦੇ ਵਰਗਾ ਹੀ ਲੱਗਦਾ ਹੈ। ਮੇਰੇ ਤੇ ਕਿਰਪਾ ਕਰਿਓ, ਜਦੋਂ ਤੁਸੀਂ ਅਵਤਾਰ ਧਾਰ ਕੇ ਆਵੋ ਤਾਂ ਮੈਨੂੰ ਤੁਹਾਡੀ ਸਭ ਤੋਂ ਪਹਿਲਾਂ ਪਛਾਣ ਆ ਜਾਵੇ। ਗੁਰੂ ਨਾਨਕ ਪਾਤਸ਼ਾਹ ਜੀ ਜੀਵਨ ਹਾਜੀ ਦੀ ਇਹ ਮੰਗ ਸੁਣ ਕੇ ਬਹੁਤ ਪ੍ਰਸੰਨ ਹੋਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਜੀਵਨ ਹਾਜੀ, ਤੂੰ ਸਭ ਤੋਂ ਚੰਗੀ ਤੇ ਵੱਡੀ ਮੰਗ ਮੰਗੀ ਹੈ। ਹਰੇਕ ਬੰਦੇ ਨੂੰ ਰੱਬ ਦੀ ਪਛਾਣ ਨਹੀਂ ਆਉਂਦੀ। ਪਛਾਣ ਨਾ ਆਉਣ ਕਰਕੇ ਬੰਦਾ ਬਹੁਤ ਘਾਟਾ ਖਾ ਜਾਂਦਾ ਹੈ।
ਅਸੀਂ ਤੇਰੀ ਇਹ ਮੰਗ ਜ਼ਰੂਰ ਪੂਰੀ ਕਰਾਂਗੇ। ਜਦੋਂ ਅਸੀਂ ਅੰਮ੍ਰਿਤ ਵੇਲੇ ਪਟਨੇ ਦੀ ਧਰਤੀ ਤੇ ਅਵਤਾਰ ਧਾਰਿਆ, ਤਾਂ ਉਸ ਸਮੇਂ ਜਦੋਂ ਤੂੰ ਛਿਪਦੀ ਵਾਲੇ ਪਾਸੇ ਨੂੰ ਨਮਾਜ਼ ਕਰੇਂਗਾ ਤਾਂ ਤੈਨੂੰ ਉਸ ਪਾਸੇ ਹਨੇਰਾ ਨਜ਼ਰ ਆਵੇਗਾ, ਪਰ ਚੜ੍ਹਦੀ ਵਾਲੇ ਪਾਸੇ ਪਟਨੇ ਵੱਲ ਤੈਨੂੰ ਪ੍ਰਕਾਸ਼ ਨਜ਼ਰ ਆਵੇਗਾ। ਤੈਨੂੰ ਉਸ ਸਮੇਂ ਪਤਾ ਲੱਗ ਜਾਵੇਗਾ ਕਿ ਅਸੀਂ ਚੜ੍ਹਦੀ ਵਾਲੇ ਪਾਸੇ ਪੂਰਬ ਦਿਸ਼ਾ ਵਿੱਚ ਪਟਨੇ ਦੀ ਧਰਤੀ ਤੇ ਅਵਤਾਰ ਧਾਰ ਲਿਆ ਹੈ। ਪਰ ਤੂੰ ਬੰਦਗੀ ਕਰਨੀ ਨਾ ਛੱਡੀਂ। ਜੇ ਤੂੰ ਬੰਦਗੀ ਕਰਨੀ ਛੱਡ ਦਿੱਤੀ ਤਾਂ ਫੇਰ ਤੈਨੂੰ ਸਾਡੀ ਪਛਾਣ ਨਹੀਂ ਆਉਣੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਇੱਥੇ ਮੱਕੇ ਵਿੱਚ ਜਿਹੜਾ ਵੀ ਕੋਈ ਆਉਂਦਾ ਹੈ, ਤੁਸੀਂ ਉਸ ਨੂੰ ਕੋਈ ਜਲ ਪਾਣੀ ਨਹੀਂ ਪੁੱਛਦੇ, ਉਸ ਦੀ ਸੇਵਾ ਨਹੀਂ ਕਰਦੇ। ਤੁਸੀਂ ਉਸ ਨੂੰ ਇਹ ਪੁੱਛਦੇ ਹੋ ਕਿ ਆਇਆ ਹੈ ਤਾਂ ਕੀ ਲੈ ਕੇ ਆਇਆ ਹੈ, ਜੇ ਜਾਵੇਂਗਾ ਤਾਂ ਕੀ ਦੇ ਕੇ ਜਾਵੇਂਗਾ। ਤੁਸੀਂ ਹਰ ਵੇਲੇ ਸੜੇ ਮੱਚੇ ਰਹਿੰਦੇ ਹੋ, ਕਿਸੇ ਨੂੰ ਪ੍ਰੇਮ ਨਾਲ ਨਹੀਂ ਬੁਲਾਉਂਦੇ, ਦੂਸਰੇ ਦਾ ਦਿਲ ਦੁਖਾਉਂਦੇ ਹੋ। ਇਹ ਤਾਂ ਕੋਈ ਅੱਲਾ ਦਾ ਘਰ ਨਾ ਹੋਇਆ। ਜੇ ਇਹ ਅੱਲਾ ਦਾ ਘਰ ਹੈ ਤਾਂ ਜਿਹੜਾ ਵੀ ਕੋਈ ਇੱਥੇ ਆਉਂਦਾ ਹੈ ਉਸ ਨੂੰ ਜਲ ਪਾਣੀ ਛਕਾਓ, ਕੱਪੜਾ ਵਿਛਾਓ, ਪਿਆਰ ਨਾਲ ਉਸ ਨੂੰ ਬੁਲਾਓ, ਉਸ ਦੀ ਸੇਵਾ ਕਰੋ, ਉਸ ਨੂੰ ਕੋਈ ਕੁਰਾਨ ਦੀਆਂ ਆਇਤਾਂ ਪੱਕੀਆਂ ਕਰਾਓ ਤਾਂ ਜੋ ਉਸ ਨੂੰ ਪਤਾ ਲੱਗੇ ਕਿ ਅੱਲਾ ਖੁਦਾ ਕੀ ਕਹਿ ਰਿਹਾ ਹੈ। ਉਸ ਨੂੰ ਲੱਗੇ ਕਿ ਮੱਕਾ ਸੱਚਮੁੱਚ ਅੱਲਾ ਦਾ ਘਰ ਹੈ। ਹਰੇਕ ਆਏ ਹੋਏ ਬੰਦੇ ਨੂੰ ਪੂਰਾ ਖੁਸ਼ ਕਰਕੇ ਤੋਰੋ ਤਾਂ ਜੋ ਉਹ ਬੰਦਾ ਕਹੇ ਕਿ ਵਾਹ ਬਈ ਵਾਹ, ਵਾਕਈ ਮੱਕੇ ਦੇ ਵਿੱਚ ਖੁਦਾ ਰਹਿੰਦਾ ਹੈ। ਜੀਵਨ ਹਾਜੀ ਤੇ ਮੁਰੀਦਾਂ ਨੇ ਕਿਹਾ ਕਿ ਜੀ ਅਸੀਂ ਤੁਹਾਡੇ ਸਾਰੇ ਬਚਨ ਮੰਨਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਠੀਕ ਹੈ, ਅਸੀਂ ਤੁਹਾਡੇ ਤੇ ਖੁਸ਼ ਹਾਂ ਕਿਉਂਕਿ ਤੁਸੀਂ ਸਾਡੀ ਪਛਾਣ ਕਰ ਲਈ ਹੈ। ਅਸੀਂ ਜਿਹੜੇ ਮਨੋਰਥ ਲਈ ਆਏ ਸੀ ਉਹ ਪੂਰਾ ਹੋ ਗਿਆ ਹੈ, ਹੁਣ ਅਸੀਂ ਇੱਥੋਂ ਜਾਣਾ ਹੈ। ਜੀਵਨ ਹਾਜੀ ਤੇ ਮੁਸਲਮਾਨ ਮੁਰੀਦਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਪਕੜ ਲਏ ਤੇ ਕਿਹਾ ਕਿ ਗੁਰੂ ਜੀ, ਅਸੀਂ ਤੁਹਾਨੂੰ ਜਾਣ ਨਹੀਂ ਦੇਣਾ, ਅਸੀਂ ਤੁਹਾਨੂੰ ਇੱਥੇ ਹੀ ਰੱਖਣਾ ਹੈ, ਤੁਸੀਂ ਸਾਡੇ ਕੋਲ ਹੀ ਰਹੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਅਸੀਂ ਹੋਰ ਦੁਨੀਆ ਨੂੰ ਵੀ ਸਿੱਧੇ ਰਾਹ ਤੇ ਪਾਉਣਾ ਹੈ, ਅਸੀਂ ਇੱਥੇ ਰਹਿ ਨਹੀਂ ਸਕਦੇ।
ਜੀਵਨ ਹਾਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਜੀ ਅਸੀਂ ਹੁਣ ਤੁਹਾਡੇ ਦਰਸ਼ਨਾਂ ਬਗੈਰ ਰਹਿ ਨਹੀਂ ਸਕਦੇ, ਤੁਸੀਂ ਸਾਨੂੰ ਆਪਣੀ ਕੋਈ ਨਿਸ਼ਾਨੀ ਜ਼ਰੂਰ ਦੇ ਕੇ ਜਾਓ। ਫੇਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸੱਜੇ ਚਰਨ ਦੀ ਲੱਕੜ ਦੀ ਖੜਾਮ ਉਹਨਾਂ ਨੂੰ ਨਿਸ਼ਾਨੀ ਦੇ ਤੌਰ ਤੇ ਦੇ ਦਿੱਤੀ। ਉਹਨਾਂ ਨੇ ਗੁਰੂ ਜੀ ਦੀ ਉਸ ਖੜਾਮ ਨੂੰ ਮੰਜੇ ਤੇ ਕੱਪੜਾ ਵਿਛਾ ਕੇ ਉਸ ਦੇ ਉੱਪਰ ਰੱਖ ਦਿੱਤੀ। ਭਾਈ ਗੁਰਦਾਸ ਜੀ ਲਿਖਦੇ ਹਨ, ਧਰੀ ਨਿਸ਼ਾਨੀ ਕੌਸ ਦੀ ਮੱਕੇ ਅੰਦਰ ਪੂਜ ਕਰਾਈ। ਮੱਕੇ ਵਿੱਚ ਮੁਸਲਮਾਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੜਾਮ ਨੂੰ ਆਪਣੇ ਮੱਥੇ ਨਾਲ ਘਸਾ ਘਸਾ ਕੇ ਉਸ ਵਿੱਚ ਟੋਆ ਪਾ ਦਿੱਤਾ ਸੀ। ਫੇਰ ਉਹਨਾਂ ਨੇ ਉਸ ਖੜਾਮ ਨੂੰ ਸ਼ੀਸ਼ੇ ਦੇ ਵਿੱਚ ਜੜ ਕੇ ਰੱਖ ਦਿੱਤਾ। ਉਹਨਾਂ ਨੇ ਕਿਹਾ ਕਿ ਜੇ ਇਸੇ ਤਰ੍ਹਾਂ ਖੜਾਮ ਨੂੰ ਮੱਥੇ ਨਾਲ ਘਸਾਉਂਦੇ ਰਹੇ ਤਾਂ ਇੱਕ ਦਿਨ ਇਹ ਖੜਾਮ ਘਸ ਘਸ ਕੇ ਖਤਮ ਹੋ ਜਾਵੇਗੀ। ਸਾਨੂੰ ਸਿੱਖਾਂ ਨੂੰ ਜਾਗਣ ਦੀ ਲੋੜ ਹੈ। ਅਸੀਂ ਸਿੱਖ ਹੋ ਕੇ ਕਬਰਾਂ ਮੜੀਆਂ ਮਸਾਣਾਂ ਤੇ ਮੱਥੇ ਟੇਕਦੇ ਫਿਰਦੇ ਹਾਂ। ਉਧਰ ਮੱਕੇ ਦੇ ਵਿੱਚ ਮੁਸਲਮਾਨਾਂ ਨੇ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੜਾਮ ਮੱਥੇ ਨਾਲ ਘਸਾ ਘਸਾ ਕੇ ਟੋਆ ਪਾ ਦਿੱਤਾ, ਪਰ ਅਸੀਂ ਸਿੱਖ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਛੱਡ ਕੇ ਇੱਧਰ ਉੱਧਰ ਕੱਚੇ ਪਿੱਲੇ ਪਖੰਡੀਆਂ ਦੇ ਪਿੱਛੇ ਲੱਗੇ ਫਿਰਦੇ ਹਾਂ। ਵਿਕੇ ਹੋਏ ਪ੍ਰਚਾਰਕ ਗੁਰੂ ਸਾਹਿਬਾਂ ਦੇ ਇਤਿਹਾਸ ਨੂੰ ਇਸ ਢੰਗ ਦੇ ਨਾਲ ਸੁਣਾਉਂਦੇ ਹਨ ਕਿ ਦਸ ਗੁਰੂ ਸਾਹਿਬ ਇੱਕ ਆਮ ਬੰਦੇ ਦੀ ਤਰ੍ਹਾਂ ਹੀ ਸਨ। ਉਹਨਾਂ ਨੇ ਆਪਣੀ ਸਿਆਣਪ ਤੇ ਤਰਕ ਬੁੱਧੀ ਦੇ ਨਾਲ ਲੋਕਾਂ ਨੂੰ ਸਮਝਾਇਆ ਕਿ ਕੀ ਗਲਤ ਹੈ, ਕੀ ਠੀਕ ਹੈ। ਦਸ ਗੁਰੂ ਸਾਹਿਬਾਂ ਨੇ ਕੋਈ ਕਲਾ ਕਰਾਮਾਤ ਚਮਤਕਾਰ ਕਰਕੇ ਨਹੀਂ ਦਿਖਾਇਆ, ਪਰ ਉਹਨਾਂ ਕੱਚੇ ਪਿੱਲੇ ਪ੍ਰਚਾਰਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ, ਜੇ ਗੁਰੂ ਨਾਨਕ ਪਾਤਸ਼ਾਹ ਜੀ ਮੱਕੇ ਨੂੰ ਘੁਮਾ ਕੇ ਕਲਾ ਨਾ ਦਿਖਾਉਂਦੇ ਤਾਂ ਉੱਥੇ ਦੇ ਹਾਜੀਆਂ ਮੁਸਲਮਾਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਸੁਣਨਾ ਤਾਂ ਦੂਰ ਦੀ ਗੱਲ ਹੈ, ਉਥੋਂ ਜਿਉਂਦੇ ਵੀ ਨਹੀਂ ਮੁੜਨ ਦੇਣਾ ਸੀ। ਜੇ ਗੁਰੂ ਜੀ ਆਮ ਮਨੁੱਖ ਹੁੰਦੇ ਤਾਂ ਮੱਕੇ ਦੇ ਵਿੱਚ ਇਹ ਗੱਲ ਮੋਟੇ-ਮੋਟੇ ਅੱਖਰਾਂ ਨਾਲ ਲਿਖੀ ਜਾਣੀ ਸੀ ਕਿ ਇੱਥੇ ਸਿੱਖਾਂ ਦਾ ਗੁਰੂ ਆਇਆ ਸੀ ਤੇ ਉਸਨੇ ਮੱਕੇ ਵੱਲ ਪੈਰ ਕਰਕੇ ਸੌਣ ਦੀ ਗਲਤੀ ਕੀਤੀ ਸੀ ਤੇ ਨਾਲੇ ਸਾਡੇ ਨਾਲ ਬਹਿਸ ਕਰਨ ਦੀ ਗਲਤੀ ਕੀਤੀ ਸੀ, ਜਿਸ ਕਰਕੇ ਅਸੀਂ ਉਸ ਨੂੰ ਤੇ ਉਸਦੇ ਸਾਥੀ ਮਰਦਾਨੇ ਨੂੰ ਇੱਥੋਂ ਜਿਉਂਦਾ ਨਹੀਂ ਮੁੜਨ ਦਿੱਤਾ।
ਜੇ ਗੁਰੂ ਜੀ ਆਮ ਮਨੁੱਖ ਹੁੰਦੇ ਤਾਂ ਉੱਥੇ ਦਾ ਇਹ ਇਤਿਹਾਸ ਹੋਣਾ ਸੀ ਤੇ ਇਹ ਇਤਿਹਾਸ ਮੁਸਲਮਾਨਾਂ ਨੇ ਸਾਰੀ ਦੁਨੀਆ ਨੂੰ ਸੁਣਾਉਣਾ ਸੀ, ਕਿਉਂਕਿ ਮੱਕੇ ਦੇ ਅੰਦਰ ਅੱਜ ਵੀ ਕੋਈ ਹੋਰ ਧਰਮ ਦਾ ਬੰਦਾ ਵੜ ਨਹੀਂ ਸਕਦਾ। ਪਰ ਗੁਰੂ ਨਾਨਕ ਪਾਤਸ਼ਾਹ ਜੀ ਆਪ ਖੁਦ ਨਿਰੰਕਾਰ ਸਨ। ਅੱਜ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਇੱਕ ਖੜਾਮ ਮੱਕੇ ਦੇ ਅੰਦਰ ਪਈ ਹੈ ਤੇ ਦੂਸਰੀ ਖੜਾਮ ਮਦੀਨੇ ਦੇ ਵਿੱਚ ਪਈ ਹੈ। ਮਦੀਨੇ ਦਾ ਇਤਿਹਾਸ ਤਾਂ ਇਸ ਤੋਂ ਵੀ ਜ਼ਿਆਦਾ ਅਚੰਭੇ ਵਾਲਾ ਹੈ। ਮਦੀਨੇ ਦਾ ਇਤਿਹਾਸ ਤਾਂ ਇਸ ਤੋਂ ਵੀ ਜ਼ਿਆਦਾ ਅਚੰਭੇ ਵਾਲਾ ਹੈ, ਜਿਸ ਨੂੰ ਸੁਣ ਕੇ ਬੰਦੇ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਹਨ, ਜਿਸ ਨੂੰ ਸੁਣ ਕੇ ਹਰ ਬੰਦਾ ਕਹਿੰਦਾ ਹੈ, ਧੰਨ ਗੁਰੂ ਨਾਨਕ, ਤੂੰ ਹੀ ਸਭ ਤੋਂ ਵੱਡਾ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।